ਭਾਜਪਾ ਤੇ ਵਿਸ਼ਵਾਸ ਕਰਿਆ ਤੇ ਜਿਹੜਾ ਸ਼ਹਿਰ ਭਾਜਪਾ ਦੀ ਵੱਲ ਵੇਖ ਰਿਹਾ ਸੀਗਾ। ਮੈਂ ਕੁਝ ਦਿਨਾਂ ਪਹਿਲਾਂ ਵੀ ਤੁਹਾਡੀ ਇੰਟਰਵਿਊ 'ਚ ਕਿਹਾ ਸੀਗਾ ਕਿ ਮੇਅਰ ਸਾਡਾ ਹੀ ਬਣੇਗਾ, ਕਿਉਂਕਿ ਇੱਕ ਸਾਲ ਦਾ ਕਾਰਜਕਾਲ ਜੋ ਸ਼ਹਿਰ ਨੇ ਝੱਲਿਆ ਹੈ, ਉਹ ਅੱਜ ਤੱਕ ਦੇ ਇਤਿਹਾਸ ਦਾ, ਜਦ ਦੀ ਨਗਰ ਨਿਗਮ ਬਣੀ ਹੈ, ਉਹਦਾ ਸਭ ਤੋਂ ਇੱਕ ਆਪਾਂ ਕਹਿੰਦੇ ਫੇਲਿਅਰ ਕਹਿ ਲਓ, ਬੇਕਾਰ ਕਹਿ ਲਓ, ਨਾ ਕੰਮ ਕਿਸੇ ਦਾ ਹੋਇਆ, ਨਾ ਪਕਸ਼ ਦਾ ਨਾ ਵਿਪਕਸ਼ ਦਾ। ਇਹੋ ਜਿਹਾ ਕਾਰਿਆਕਾਲ ਕਦੇ ਨਹੀਂ ਦੇਖਿਆ ਕਿ ਆਪਣੇ ਕਰਮਚਾਰੀਆਂ ਨੂੰ ਵੇਤਨ ਦੇਣ ਦੇ ਲਾਲੇ ਪੈ ਗਏ ਹੋਣ।
ਹੁਣ ਡਬਲ ਇੰਜਨ ਦੀ ਸਰਕਾਰ ਬਣੀ ਤਾਂ ਕੀ ਕੰਮ ਹੋਊਗਾ ਅੱਗੇ? ਕਿਉਂਕਿ ਸੈਂਟਰ ਦੇ ਵਿੱਚ ਵੀ ਤੁਹਾਡੀ ਸਰਕਾਰ ਹੀ ਹੈ ਤੇ ਚੰਡੀਗੜ੍ਹ ਦੇ ਵਿੱਚ ਵੀ ਤੁਹਾਡਾ ਮੇਅਰ ਬਣ।
ਦੇਖੋ, ਇਦਾਂ ਹੁੰਦਾ ਹੈ ਕਿ ਜਦੋਂ ਬੰਦੇ ਦੀ ਸੋਚ ਪੋਜ਼ਿਟਿਵ ਹੋਵੇ ਤਾਂ ਸੈਂਟਰ ਵੀ ਮਦਦ ਕਰਦਾ ਹੈ ਤੇ ਚੰਡੀਗੜ੍ਹ ਪ੍ਰਸ਼ਾਸਨ ਵੀ, ਉਹ ਸਾਡੇ ਮਹਾਮਹਿਮ ਗਵਰਨਰ ਸਾਹਿਬ ਵੀ। ਤੇ ਸਾਡੇ ਇੱਥੇ ਅਸੀਂ ਸੈਂਟਰ ਦੇ ਅਧੀਨ ਆਉਂਦੇ ਹਾਂ, ਇਸੀ ਕਰਕੇ ਲੋਕਾਂ ਨੇ ਬਹੁਤ ਮਨ 'ਚ ਸੋਚਿਆ ਹੋਇਆ ਸੀਗਾ ਕਿ ਜਦੋਂ ਦੀ ਇਹ ਆਮ ਆਦਮੀ ਦੀ ਮੇਅਰਸ਼ਿਪ ਆਈ ਹੈ, ਇਹ ਤੋਂ ਬਾਅਦ ਸਾਰੇ ਕੰਮ ਰੁਕੇ ਹੋਏ ਸੀਗੇ ਤੇ ਲੋਕ ਇੱਕ ਆਸ ਨਾਲ ਦੇਖ ਰਹੇ ਸੀਗੇ। ਇਹ ਲੋਕਾਂ ਦੀਆਂ ਦੁਆਵਾਂ ਹੈ ਤੇ ਜੋ ਸਾਥੀ ਪਾਰਸ਼ਦ ਹੈ, ਉਹਨਾਂ ਨੇ ਆਪਣੇ ਦਿਲ ਦੀ ਆਵਾਜ਼ ਸੁਣ ਕੇ VOTING ਕੀਤੀ ਹੈ। ਇਹਦੇ 'ਚ ਕੋਈ ਕਰੋਸ ਨਹੀਂ। ਆਪਣੇ ਸ਼ਹਿਰ ਦੇ ਡਿਵੈਲਪਮੈਂਟ ਲਈ ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਵੋਟ ਪਾਈ ਹੈ। ਉਹਨਾਂ ਸ਼ਹਿਰ ਦਾ ਵਿਕਾਸ ਨੂੰ ਮੁੱਖ ਰੱਖਦੇ ਹੋਏ ਪਾਰਟੀ ਵਿਚਾਰਧਾਰਾ ਨੂੰ ਪਿੱਛੇ ਛੱਡ ਕੇ VOTING ਕੀਤੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਕੱਲ ਚੰਡੀਗੜ੍ਹ ਮੇਅਰ ਦੀਆਂ ਚੋਣਾਂ ਹੋਈਆਂ ਨੇ ਤੇ ਭਾਜਪਾ ਨੇ ਆਪਣਾ ਮੇਅਰ ਬਣਾਇਆ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਭਾਜਪਾ ਦੇ ਸੀਨੀਅਰ ਲੀਡਰ ਜਗਤਾਰ ਸਿੰਘ ਜੱਗਾ, ਜਿਹੜੇ ਪਹਿਲਾਂ ਡਿਪਟੀ ਮੇਅਰ ਵੀ ਰਹਿ ਚੁੱਕੇ ਚੰਡੀਗੜ੍ਹ ਦੇ। ਸਰ, ਕੱਲ ਚੰਡੀਗੜ੍ਹ ਨੇ ਆਪਣਾ ਮੇਅਰ ਬਣਾ ਲਿਆ ਭਾਜਪਾ ਨੇ, ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਧੱਕੇਸ਼ਾਹੀ ਮੰਨੋਗੇ ਇਸ ਨੂੰ? ਕਿਉਂਕਿ ਆਮ ਆਦਮੀ ਪਾਰਟੀ ਲਗਾਤਾਰ ਤੁਹਾਨੂੰ ਕਹਿ ਰਹੀ ਹੈ।
ਮੈਂ ਪਹਿਲਾਂ ਤਾਂ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹਾਂਗਾ ਕਿ ਜਿਨ੍ਹਾਂ ਨੇ ਭਾਜਪਾ ਤੇ ਵਿਸ਼ਵਾਸ ਕਰਿਆ ਤੇ ਜਿਹੜਾ ਸ਼ਹਿਰ ਭਾਜਪਾ ਦੀ ਵੱਲ ਵੇਖ ਰਿਹਾ ਸੀਗਾ। ਮੈਂ ਕੁਝ ਦਿਨਾਂ ਪਹਿਲਾਂ ਵੀ ਤੁਹਾਡੀ ਇੰਟਰਵਿਊ 'ਚ ਕਿਹਾ ਸੀਗਾ ਕਿ ਮੇਅਰ ਸਾਡਾ ਹੀ ਬਣੇਗਾ, ਕਿਉਂਕਿ ਇੱਕ ਸਾਲ ਦਾ ਕਾਰਜਕਾਲ ਜੋ ਸ਼ਹਿਰ ਨੇ ਝੱਲਿਆ ਹੈ, ਉਹ ਅੱਜ ਤੱਕ ਦੇ ਇਤਿਹਾਸ ਦਾ, ਜਦ ਦੀ ਨਗਰ ਨਿਗਮ ਬਣੀ ਹੈ, ਉਹਦਾ ਸਭ ਤੋਂ ਇੱਕ ਆਪਾਂ ਕਹਿੰਦੇ ਫੇਲਿਅਰ ਕਹਿ ਲਓ, ਬੇਕਾਰ ਕਹਿ ਲਓ, ਨਾ ਕੰਮ ਕਿਸੇ ਦਾ ਹੋਇਆ, ਨਾ ਪਕਸ਼ ਦਾ ਨਾ ਵਿਪਕਸ਼ ਦਾ। ਇਹੋ ਜਿਹਾ ਕਾਰਿਆਕਾਲ ਕਦੇ ਨਹੀਂ ਦੇਖਿਆ ਕਿ ਆਪਣੇ ਕਰਮਚਾਰੀਆਂ ਨੂੰ ਵੇਤਨ ਦੇਣ ਦੇ ਲਾਲੇ ਪੈ ਗਏ ਹੋਣ।
ਹੁਣ ਡਬਲ ਇੰਜਨ ਦੀ ਸਰਕਾਰ ਬਣੀ ਤਾਂ ਕੀ ਕੰਮ ਹੋਊਗਾ ਅੱਗੇ? ਕਿਉਂਕਿ ਸੈਂਟਰ ਦੇ ਵਿੱਚ ਵੀ ਤੁਹਾਡੀ ਸਰਕਾਰ ਹੀ ਹੈ ਤੇ ਚੰਡੀਗੜ੍ਹ ਦੇ ਵਿੱਚ ਵੀ ਤੁਹਾਡਾ ਮੇਅਰ ਬਣ।
ਦੇਖੋ, ਇਦਾਂ ਹੁੰਦਾ ਹੈ ਕਿ ਜਦੋਂ ਬੰਦੇ ਦੀ ਸੋਚ ਪੋਜ਼ਿਟਿਵ ਹੋਵੇ ਤਾਂ ਸੈਂਟਰ ਵੀ ਮਦਦ ਕਰਦਾ ਹੈ ਤੇ ਚੰਡੀਗੜ੍ਹ ਪ੍ਰਸ਼ਾਸਨ ਵੀ, ਉਹ ਸਾਡੇ ਮਹਾਮਹਿਮ ਗਵਰਨਰ ਸਾਹਿਬ ਵੀ। ਤੇ ਸਾਡੇ ਇੱਥੇ ਅਸੀਂ ਸੈਂਟਰ ਦੇ ਅਧੀਨ ਆਉਂਦੇ ਹਾਂ, ਇਸੀ ਕਰਕੇ ਲੋਕਾਂ ਨੇ ਬਹੁਤ ਮਨ 'ਚ ਸੋਚਿਆ ਹੋਇਆ ਸੀਗਾ ਕਿ ਜਦੋਂ ਦੀ ਇਹ ਆਮ ਆਦਮੀ ਦੀ ਮੇਅਰਸ਼ਿਪ ਆਈ ਹੈ, ਇਹ ਤੋਂ ਬਾਅਦ ਸਾਰੇ ਕੰਮ ਰੁਕੇ ਹੋਏ ਸੀਗੇ ਤੇ ਲੋਕ ਇੱਕ ਆਸ ਨਾਲ ਦੇਖ ਰਹੇ ਸੀਗੇ। ਇਹ ਲੋਕਾਂ ਦੀਆਂ ਦੁਆਵਾਂ ਹੈ ਤੇ ਜੋ ਸਾਥੀ ਪਾਰਸ਼ਦ ਹੈ, ਉਹਨਾਂ ਨੇ ਆਪਣੇ ਦਿਲ ਦੀ ਆਵਾਜ਼ ਸੁਣ ਕੇ VOTING ਕੀਤੀ ਹੈ। ਇਹਦੇ 'ਚ ਕੋਈ ਕਰੋਸ ਨਹੀਂ। ਆਪਣੇ ਸ਼ਹਿਰ ਦੇ ਡਿਵੈਲਪਮੈਂਟ ਲਈ ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਵੋਟ ਪਾਈ ਹੈ। ਉਹਨਾਂ ਸ਼ਹਿਰ ਦਾ ਵਿਕਾਸ ਨੂੰ ਮੁੱਖ ਰੱਖਦੇ ਹੋਏ ਪਾਰਟੀ ਵਿਚਾਰਧਾਰਾ ਨੂੰ ਪਿੱਛੇ ਛੱਡ ਕੇ VOTING ਕੀਤੀ ਹੈ।
ਕ੍ਰੋਸ VOTING ਤਾਂ ਹੋਈ ਹੈ, ਲਗਾਤਾਰ ਕਹਿ ਰਹੇ ਹਾਂ ਕਿ ਆਪਾਂ ਚੈੱਕ ਕਰਾਂਗੇ ਜਾਂ ਹੋਰ ਵੀ ਮਤਲਬ ਕਿ ਮੀਟਿੰਗਾਂ ਮੂਟਿੰਗਾਂ ਚੱਲ ਰਹੀਆਂ ਆਮ ਆਦਮੀ ਪਾਰਟੀ ਜਾਂ ਔਰ ਗੱਠਜੋੜ ਦੀਆਂ, ਕਿਵੇਂ ਦੇਖਦੇ ਹੋ?
ਬਿਲਕੁਲ, ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਲੋਕਾਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੀ ਪਾਰਟੀ ਨੂੰ ਆਪਣੇ ਪਾਰਸ਼ਦਾਂ ਤੇ ਭਰੋਸਾ ਨਹੀਂ, ਉਹ ਪਾਰਟੀ ਅੱਜ ਵੀ ਖਤਮ ਹੈ ਤੇ ਕੱਲ ਵੀ ਖਤਮ ਹੈ। ਤੁਸੀਂ ਦੋਨੋਂ ਪਾਰਟੀਆਂ ਨੂੰ ਦੇਖੋ, ਆਪਣੇ ਪਾਰਸ਼ਦਾਂ ਨੂੰ ਕੋਈ ਲੁਧਿਆਣੇ ਲੈ ਕੇ ਜਾ ਰਿਹਾ, ਕੋਈ ਕਿੱਕਰ ਲਾਉਂਜ ਲੈ ਕੇ ਜਾ ਰਿਹਾ, ਤੇ ਸਾਡੇ ਪਾਰਸ਼ਦ ਸਾਰੇ ਇੱਥੇ ਆਪਣੇ ਘਰਾਂ ਦੇ ਨੋਰਮਲ ਰੂਟੀਨ ਦੇ ਲੋਕਾਂ ਦੇ ਕੰਮ ਸੇਵਾ ਕਰਦੇ ਹੋਏ ਤੇ ਇੱਥੇ ਹੀ ਰਹਿ ਰਹੇ ਤੇ ਇੱਥੇ ਹੀ ਉਹਨਾਂ ਨੇ ਆਰਾਮ ਨਾਲ VOTING ਕੀਤੀ ਹੈ। ਤੇ ਜੋ ਪਾਰਸ਼ਦਾਂ ਨੂੰ ਇਹ ਬੰਦੀ ਬਣਾ ਕੇ ਲੈ ਗਏ ਸੀਗੇ, ਉਹ ਘੁਟਣ ਮਹਿਸੂਸ ਕਰ ਰਹੇ ਸੀਗੇ ਕਿ ਅਗਰ ਦੁਬਾਰਾ ਮੇਅਰ ਆਪ ਦਾ ਕਿਤੇ ਬਣ ਗਿਆ ਤਾਂ ਇੱਕ ਸਾਲ ਅਸੀਂ ਲੋਕਾਂ ਨੂੰ ਕਿਆ ਜਵਾਬ ਦੇਵਾਂਗੇ। ਇਸ ਲਈ ਉਹਨਾਂ ਨੇ ਆਪਣੇ ਅੰਤਰ ਆਤਮਾ ਦੀ ਆਵਾਜ਼ ਨਾਲ ਵੋਟ ਦਿੱਤੀ ਹੈ, ਸ਼ਹਿਰ ਦੀ ਡਿਵੈਲਪਮੈਂਟ ਲਈ ਵੋਟ ਦਿੱਤੀ ਹੈ।
ਪਿਛਲੇ ਟਰਮ ਦੀ ਗੱਲ ਕੀਤੀ ਜਾਵੇ, ਕੁਲਦੀਪ ਟੀਟਾ ਜੀ ਮੇਅਰ ਰਹੇ ਆ, ਉਹਨਾਂ ਦੇ ਕਾਰਜਕਾਲ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ ਚੰਡੀਗੜ੍ਹ ਦਾ ਜਾਂ ਤੁਹਾਡੇ ਏਰੀਆ ਦਾ ਕਿੰਨਾ ਕੁ ਵਿਕਾਸ ਹੋਇਆ?
ਤੁਸੀਂ ਇਹ ਦੇਖੋ, ਜਿਸ ਦੇ ਮੇਅਰ ਦੇ ਆਪਣੇ ਵਾਰਡ ਦੇ ਲੋਕ ਉਹਦਾ ਪੁਤਲਾ ਫੂਕਦੇ ਹੋਣ, ਉਹ ਸ਼ਹਿਰ ਦਾ ਵਿਕਾਸ ਕੀ ਕਰੇਗਾ? ਉਹ ਤਾਂ ਸਿਰਫ ਆਪਣੇ ਨਿੱਜੀ ਹਿੱਤਾਂ ਲਈ ਸੋਚਦੇ ਰਹੇ। ਇਹ ਗਠਬੰਧਨ ਨਹੀਂ ਸੀਗਾ, ਇਹ ਠਗਬੰਧਨ ਸੀਗਾ, ਸਵਾਰਥ ਦੀ ਰਾਜਨੀਤੀ ਸੀਗੀ। ਇਸ ਵਾਰ ਇਸ ਸਵਾਰਥ ਦੀ ਰਾਜਨੀਤੀ ਨੂੰ ਪਿੱਛੇ ਛੱਡਦੇ ਹੋਏ ਬਾਕੀ ਕੌਂਸਲਰਾਂ ਨੇ ਜੋ ਭਾਜਪਾ ਨੂੰ ਬਹੁਮਤ ਦਿੱਤਾ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਵਿਸ਼ਵਾਸ ਦਿਲਾਨਾ ਕਿ ਸਾਡੀ ਮੇਅਰ ਹਰਪ੍ਰੀਤ ਕੌਰ ਬਬਲਾ ਜੀ ਸ਼ਹਿਰ ਦੇ ਡਿਵੈਲਪਮੈਂਟ ਨੂੰ ਲੈ ਕੇ ਬਹੁਤ ਅੱਗੇ ਲੈ ਕੇ ਜਾਣਗੇ ਤੇ ਕਾਰਪੋਰੇਸ਼ਨ ਦਾ ਜਿਹੜੀ ਫੰਡਾਂ ਦੀ ਕਮੀ ਰਹੀ ਹੈ, ਉਹ ਵੀ ਹੁਣ ਪੂਰੀ ਹੋ ਜਾਏਗੀ ਤੇ 93 ਕਰੋੜ, 93 ਕਰੋੜ ਕੱਲ ਹੀ ਪ੍ਰਸ਼ਾਸਨ ਨੇ ਜਾਰੀ ਕਰ ਦਿੱਤੇ ਹੈ।
ਸਭ ਤੋਂ ਪਹਿਲਾਂ ਕਿਹੜੇ ਕਿਹੜੇ ਕੰਮ ਪ੍ਰਾਥਮਿਕਤਾ ਜਿਹੜੇ ਕੰਮਾਂ ਨੂੰ ਦਿੱਤੀ ਜਾਏਗੀ, ਉਹ ਕਿਹੜੇ ਕੰਮ ਹੈ ਚੰਡੀਗੜ੍ਹ ਦੇ ਜਿਹੜੇ ਪਿਛਲੇ ਸਾਲ 'ਚ ਹੋਏ ਹੀ ਨਹੀਂ ਹੈਗੇ?
ਮੁੱਖ ਸਾਡਾ ਰਹਿੰਦਾ ਹੈ ਸਾਫ ਸਫਾਈ ਲੋਕਾਂ ਨੂੰ ਚਾਹੀਦੀ ਹੈ, ਘਰ ਦੇ ਬਾਹਰ ਆਲਾ ਦੁਆਲਾ ਸਾਫ਼ ਰਹੇ, ਅੱਛੇ ਪਾਰਕ ਹੋਣ ਤੇ ਸਫਾਈ ਵਿਵਸਥਾ ਅੱਛੀ ਹੋਏ। ਤੇ ਉਹਦੇ ਨਾਲ ਜੋ ਡੰਪਿੰਗ ਗਰਾਊਂਡ ਦਾ ਸੀਗਾ, ਉਹ ਵੀ ਲਗਭਗ ਸਾਡੇ ਕਾਰਜਕਾਲ 'ਚ ਸ਼ੁਰੂ ਹੋਇਆ ਸੀਗਾ ਖਤਮ ਕਰਨ ਦਾ ਟੈਂਡਰ, ਤੇ ਹੁਣ ਸਾਡੇ ਭਾਜਪਾ ਦੇ ਕਾਰਜਕਾਲ 'ਚ ਹੀ ਬਿਲਕੁਲ ਸਾਫ਼ ਹੋ ਜਾਏਗਾ, ਕਿਉਂਕਿ ਉੱਥੇ ਦਾ ਮੇਅਰ ਹੁੰਦੇ ਹੋਏ ਉਹਨੂੰ ਡੰਪਿੰਗ ਗਰਾਊਂਡ ਦੇ ਮੁੱਦੇ ਨੂੰ ਪੂਰੇ ਸਾਲ 'ਚ ਨਹੀਂ ਉਠਾਇਆ ਉਹਨੇ। ਜਦੋਂ ਪਾਰਸ਼ਦ ਸੀਗਾ ਤਾਂ ਸਾਰਾ ਸਾਲ ਰੌਲਾ ਪਾਉਂਦਾ ਸੀਗਾ ਟੀਟਾ ਜੀ। ਤੇ ਮੈਂ ਹੁਣ ਇੱਕ ਗੱਲ ਹੋਰ ਕਹਾਂਗਾ ਕਿ ਫੰਡ ਦੀ ਕਮੀ ਦੂਰ ਕਰਕੇ ਅਸੀਂ ਕਰਮਚਾਰੀਆਂ ਨੂੰ ਜੋ ਤਨਖਾਹਾਂ ਤੋਂ ਵਾਂਝੇ ਸੀਗੇ, ਤਨਖਾਹ ਨਹੀਂ ਮਿਲ ਰਹੀਆਂ ਸੀਗੀਆਂ, ਉਹਨਾਂ ਨੂੰ ਟਾਈਮ ਸਿਰ ਸੈਲਰੀ ਮਿਲੇ, ਆਪਣਾ ਘਰ ਭਰ ਦਾ ਖਰਚਾ ਚਲਾ ਸਕਣ। ਤੇ ਮੈਂ ਇਹ ਕਹਾਂਗਾ ਕਿ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਤੇ ਸ਼ਹਿਰ ਦਾ ਚੌਮੁਖੀ ਵਿਕਾਸ ਹੋਏਗਾ।
ਹਰਪ੍ਰੀਤ ਕੌਰ ਬਬਲਾ ਜੀ ਨੂੰ ਕੀ ਕਹਿਣਾ ਚਾਹੋਗੇ ਤੇ ਸੀਨੀਅਰ ਡਿਪਟੀ ਮੇਅਰ, ਡਿਪਟੀ ਮੇਅਰ ਉਹਨਾਂ ਦਾ ਬਣਿਆ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਾਂਗਾ ਕਿ ਇਹ ਜੋ ਕਾਰਪੋਰੇਸ਼ਨ ਇੱਕ ਪਰਿਵਾਰ ਦੀ ਤਰ੍ਹਾਂ ਹੈ, ਚਾਹੇ ਸੀਨੀਅਰ ਡਿਪਟੀ ਮੇਅਰ ਦੂਜੀ ਪਾਰਟੀ ਦੇ ਹੈ ਤੇ ਮੇਅਰ ਸਾਡੀ ਹੈ ਆਪਣੇ ਪਾਰਟੀ ਦੀ ਹੈ, ਤੇ ਮੈਂ ਇਹ ਕਹਾਂਗਾ ਕਿ ਇਹ ਪਰਿਵਾਰ ਦੀ ਤਰ੍ਹਾਂ ਚੱਲਣ ਵਾਲੀ ਕਾਰਪੋਰੇਸ਼ਨ ਹੈ ਤੇ ਅਸੀਂ ਇਹਨੂੰ ਪਰਿਵਾਰ ਦੀ ਤਰ੍ਹਾਂ ਹੀ ਚਲਾ ਕੇ ਦਿਖਾਵਾਂਗੇ ਤੇ ਬਿਨਾਂ ਭੇਦਭਾਵ ਤੋਂ ਸਾਰੇ ਸ਼ਹਿਰ ਦਾ ਵਿਕਾਸ ਕਰਾਂਗੇ, ਕਿਉਂਕਿ ਸਾਡਾ ਭਾਰਤੀ ਜਨਤਾ ਪਾਰਟੀ ਦਾ ਤੇ ਸਾਡੇ ਮੋਦੀ ਜੀ ਦਾ ਇੱਕ ਹੀ ਏਜੰਡਾ ਹੈ, ਸਭ ਦਾ ਸਾਥ, ਸਭ ਦਾ ਵਿਕਾਸ।
ਬਹੁਤ ਬਹੁਤ ਸ਼ੁਕਰੀਆ ਜੀ।